ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਜਿਹੜੀ ਗੱਲਬਾਤ ਕਰਨ ਲੱਗੇ ਆਂ, ਉਹ ਕਰਨ ਲੱਗੇ ਆਂ ਆਪਾਂ ਮਾਪਿਆਂ ਬਾਰੇ। ਉਹ ਇੱਕ ਗੱਲ ਕਹਿਣੀ ਆ, ਜ਼ਿਆਦਾਤਰ ਪੁੱਤਾਂ ਨੂੰ। ਦੇਖੋ, ਧੀਆਂ ਤਾਂ ਬੇਗਾਨਾ ਧਨ ਹੁੰਦੀਆਂ ਨੇ, ਉਹਨਾਂ ਨੇ ਤਾਂ ਆਪਣੇ ਘਰ ਚਲੇ ਜਾਣਾ ਹੈ। ਜੋ ਤੁਸੀਂ ਹੱਥਾਂ ਨਾਲ ਦਿੱਤਾ, ਉਹ ਲੈ ਕੇ ਚਲੇ ਜਾਣਾ ਹੈ। ਗੱਲ ਆ ਜਾਂਦੀ ਹੈ ਪੁੱਤਾਂ ਤੇ। ਮਾਪਿਆਂ ਦੀ ਰੋਟੀ ਹੁੰਦੀ ਹੈ ਪੁੱਤਾਂ ਦੇ ਹੱਥ। ਪਰ ਅੱਜ ਮੈਂ ਇੱਕ ਗੱਲ ਕਹੂੰਗੀ, ਜਿਹਾ ਜਿਹਾ ਸਮਾਂ ਚੱਲ ਪਿਆ, ਅੱਗੇ ਮਾਵਾਂ ਕਹਿੰਦੀਆਂ ਹੁੰਦੀਆਂ ਤੀਆਂ ਵੀ ਮਾਪਿਆਂ ਦੀ ਰੋਟੀ ਪੁੱਤਾਂ ਦੇ ਹੱਥ ਹੈ, ਪਰ ਨਹੀਂ, ਸਮਾਂ ਬਦਲ ਗਿਆ। ਅੱਜ ਰੋਟੀ ਆ ਗਈ ਨੂੰਹਾਂ ਦੇ ਹੱਥ, ਕਿਉਂਕਿ ਪੁੱਤ ਐ ਜਿਹੜੇ, ਜੁਰਤ ਨਹੀਂ ਰਹੀ ਪੁੱਤਾਂ 'ਚ, ਪੁੱਤਾਂ 'ਚ ਜੁਰਤ ਨਹੀਂ ਰਹੀ ਬਈ ਮਾਂ ਬਾਪਾਂ ਨੂੰ ਰੋਟੀ ਦੇ ਸਕਣ। ਜੇ ਬਹੂ ਦੀ ਮਰਜ਼ੀ ਹੋਊਗੀ ਵੀ ਮਾਂ ਬਾਪ ਸਾਂਭਣੇ ਆ, ਮਾਂ ਬਾਪ ਪਲਕਾਂ 'ਤੇ ਬਿਠਾਉਣੇ ਆ, ਤਾਂ ਮੁੰਡਾ ਪਲਕਾਂ 'ਤੇ ਬਿਠਾਊਗਾ। ਜੇ ਬਹੂ ਕਹੂਗੀ ਮਾਂ ਬਾਪਾਂ ਨੂੰ ਘਰੋਂ ਕੱਢ ਦੇ, ਤਾਂ ਮੁੰਡਾ ਘਰੋਂ ਕੱਢ ਦੂਗਾ। ਅੱਜ ਰੋਟੀ ਚਲੇ ਗਈ ਬਹੂ ਦੇ ਹੱਥ, ਕਿਉਂਕਿ ਅੱਜ ਦੇ ਮੁੰਡਿਆਂ 'ਚ ਜੁਰਤ ਨਹੀਂ ਰਹੀ। 50% ਕਹੂੰਗੀ ਮੈਂ, ਅੱਜ ਦੇ ਮੁੰਡਿਆਂ 'ਚ ਜੁਰਤ ਨਹੀਂ ਰਹੀ। ਪਿਓ ਹੈ ਭਾਵੇਂ ਗਰੀਬ ਹੋਵੇ, ਆਪਣੀ ਹੈਸੀਅਤ ਦੇ ਹਿਸਾਬ ਨਾਲ ਲਿਆ ਕੇ ਆਪਣੇ ਧੀਆਂ ਪੁੱਤਾਂ ਨੂੰ ਹਰ ਇੱਕ ਚੀਜ਼ ਹੱਥ 'ਤੇ ਧਰਦਾ ਹੈ। ਜਿੰਨੀ ਕੁ ਵੀ ਉਹਦੀ ਕਮਾਈ ਹੁੰਦੀ ਹੈ, ਜਿੰਨੀ ਕੁ ਵੀ ਉਹ ਘੱਟ ਕਮਾਉਂਦਾ ਹੈ, ਉਹ ਵੱਧ ਕਮਾਉਂਦਾ ਹੈ, ਹਰ ਇੱਕ ਖੁਆਇਸ਼ ਆਪਣੇ ਬੱਚਿਆਂ ਦੀ ਪੂਰੀ ਕਰਦਾ ਹੈ। ਮਾਂ ਘਰ ਜ਼ੋਰ ਲਾਉਂਦੀ ਹੈ, ਮਾਂ ਘਰ ਜ਼ੋਰ ਲਾਉਂਦੀ ਹੈ ਵੀ ਮੇਰੇ ਬੱਚੇ ਕਿਸੇ ਗੱਲੋਂ ਤੰਗ ਨਾ ਰਹਿਣ। ਆਪ ਪਾਟੀਆਂ ਚੁੰਨੀਆਂ 'ਚ ਗੁਜ਼ਾਰੇ ਕਰ ਲੈਂਦੀ ਹੈ। ਬਾਪੂ ਸਾਲ ਸਾਲ, ਦੋ ਦੋ ਸਾਲ ਕੱਪੜੇ ਨਹੀਂ ਸਮਾਉਂਦਾ, ਬਈ ਧੀਆਂ ਪੁੱਤ ਸੌਖੇ ਰਹਿਣ। ਕੋਈ ਨਹੀਂ, ਸਾਡਾ ਕੀ ਹੈ। ਇੱਕੋ ਗੱਲ ਹੁੰਦੀ ਹੈ ਮਾਪਿਆਂ ਦੇ ਮੂੰਹ 'ਤੇ, ਕੋਈ ਨਹੀਂ ਪੁੱਤ, ਤੂੰ ਖੁਸ਼ ਰਹਿ, ਸਾਡਾ ਕੀ ਹੈ, ਤੁਸੀਂ ਖੁਸ਼ ਹੋ, ਅਸੀਂ ਖੁਸ਼ ਹਾਂ। ਬਸ ਇੰਨੀ ਕੁ ਗੱਲ ਹੁੰਦੀ ਹੈ ਮਾਪਿਆਂ ਕੋਲ। ਬੱਚਿਓ, ਜਦੋਂ ਮਾਪਿਆਂ ਦਾ ਬੁਢਾਪਾ ਆਉਂਦਾ ਨਾ, ਫੇਰ ਤੁਸੀਂ ਕਿਹਾ ਕਰੋ ਬਈ ਬਾਪੂ, ਹੁਣ ਮੈਂ ਤੈਨੂੰ ਐਸ਼ ਕਰਾਉਣਾ, ਜੇ ਤੂੰ ਖੁਸ਼ ਐ ਤਾਂ ਮੈਂ ਖੁਸ਼ ਹਾਂ। ਇੱਕ ਵਾਰ ਕਹਿ ਕੇ ਦੇਖੋ ਪਿਓ ਨੂੰ, ਭੁੱਖਾ ਹੀ ਰੱਜ ਜੂ। ਕਹਿ ਕੇ ਦੇਖੋ ਇਹ ਸ਼ਬਦ ਮਾਂ ਨੂੰ। ਮੈਂ ਇਹੋ ਜਿਹੇ ਵੀ ਪੁੱਤ ਦੇਖੇ ਹੋਏ ਆ ਆਪਣੇ ਆਲੇ ਦੁਆਲੇ, ਲੱਖਾਂ ਦੇ ਮਾਲਕ ਹੋਣਗੇ, ਕਰੋੜਾਂ ਦੇ ਮਾਲਕ ਹੋਣਗੇ, ਮਾਂ ਸਾਰੀ ਉਮਰ ਕਬੀਲਦਾਰੀ 'ਚ ਆਪਣਾ ਸਭ ਕੁਝ ਨਿਛਾਵਰ ਕਰ ਦਿੰਦੀ ਹੈ। ਜਿਹੜੀਆਂ ਚਾਰ ਟੂੰਬੜੀਆਂ ਹੁੰਦੀਆਂ, ਉਹ ਵੀ ਨਿਛਾਵਰ ਕਰ ਦਿੰਦੀ ਹੈ, ਮੇਰੇ ਧੀਆਂ ਪੁੱਤਾਂ ਦਾ ਕੁਛ ਬਣ ਜਵੇ। ਪੁੱਤ ਲੱਖਾਂ ਕਰੋੜਾਂ ਦਾ ਮਾਲਕ ਹੋ ਕੇ ਵੀ ਕਦੇ ਮਾਂ ਨੂੰ ਇੱਕ ਟੂੰਬ ਨਹੀਂ ਬਣਾ ਕੇ ਦਿੰਦਾ। ਲੈ ਮਾਂ ਤੈਨੂੰ ਮੁੰਦੀ ਬਣਾ ਦਾਂ, ਲੈ ਮਾਂ ਤੈਨੂੰ ਚੂੜੀ ਬਣਾ ਦਾਂ, ਲੈ ਮਾਂ ਤੈਨੂੰ ਚੈਨ ਬਣਾ ਦਾਂ ਕੋਈ।
ਉਹ ਮਾਂ ਨੇ ਛੱਡ ਤਾਂ ਤੁਹਾਡੇ ਕੋਲੇ ਜਾਣੀ ਹੈ। ਕਿੰਨਾ ਕੁ ਚਿਰ ਮਾਂ ਮਰੀ ਮੁੱਕੀ ਤੇ ਤੁਸੀਂ ਉਹ ਸਾਂਭਣਾ ਸਾਰਾ ਕੁਝ, ਮਾਂ ਨੇ ਕਿਹੜਾ ਨਾਲ ਲੈ ਜਾਣਾ ਹੈ? ਪਰ ਇਹ ਮਾਪਿਆਂ ਦੇ ਬੁਢਾਪੇ 'ਚ ਸ਼ੌਂਕ ਪੁਗਾਉਣ ਵਾਲੀਆਂ ਗੱਲਾਂ ਹੁੰਦੀਆਂ ਨੇ, ਕਾਲਜੇ 'ਚ ਠੰਡ ਪਾਉਣੇ ਵਾਲੀਆਂ ਗੱਲਾਂ ਹੁੰਦੀਆਂ ਨੇ। ਇਹ ਜਿਗਰੇ ਵਾਲਾ ਪੁੱਤ ਏ ਕਰ ਸਕਦਾ, ਇਹੋ ਜਿਹੇ ਨਹੀਂ ਕਰ ਸਕਦੇ ਜਿਹੜੇ ਖਾਣੇ ਹਿਲੇ ਹੋਣ। ਠੀਕ ਹੈ? ਮਾਂ ਬਾਪ ਦੀ ਉਹ ਚੀਜ਼ ਵੀ ਸਾਨੂੰ ਮਿਲ ਜਵੇ, ਉਹ ਚੀਜ਼ ਵੀ ਸਾਨੂੰ ਮਿਲ ਜਵੇ। ਕਦੇ ਮਾਂ ਬਾਪ ਨੂੰ ਬਿਠਾ ਕੇ ਪੁੱਛਿਆ ਵੀ ਬਾਪੂ, ਤੈਨੂੰ ਕਿਹੜੀ ਚੀਜ਼ ਦੀ ਲੋੜ ਹੈ ਹੁਣ ਦੱਸ, ਤੇਰਾ ਪੁੱਤ ਹੋ ਗਿਆ ਇੰਨੇ ਜੋਗਾ। ਮਾਂ, ਤੈਨੂੰ ਕਿਹੜੀ ਚੀਜ਼ ਦੀ ਲੋੜ ਹੈ? ਬਹੁਤ ਘੱਟ ਨੇ ਇਹੋ ਜਿਹੇ। ਪਿੰਡਾਂ 'ਚ ਤਾਂ ਜੇ ਮਾੜਾ ਮੋਟਾ ਇਹ ਚੀਜ਼ ਹੋਊਗੀ ਵੀ, ਪਰ ਸ਼ਹਿਰਾਂ 'ਚ ਤਾਂ ਖਤਮ ਹੋ ਗਈ। ਸ਼ਹਿਰਾਂ 'ਚ ਤਾਂ ਮਾਂ-ਬਾਪ ਰੋੜ ਵਾਂਗੂ ਚੁੱਭਦੇ ਨੇ, ਕਹਿੰਦੇ ਨੇ ਵੀ ਅਸੀਂ ਦੋਏ ਮੀਆਂ ਬੀਬੀ ਡਿਊਟੀ 'ਤੇ ਜਾਂਦੇ ਹਾਂ, ਸ਼ਾਮ ਨੂੰ ਜਾਂ ਘਰ ਆਉਂਦੇ ਹਾਂ, ਜਿੰਦਾ ਖੋਲ੍ਹਣਾ ਮਨਜ਼ੂਰ ਹੈ, ਲੱਗਿਆ ਹੋਇਆ ਜਿੰਦਾ ਖੋਲ੍ਹਣਾ ਮਨਜ਼ੂਰ ਹੈ, ਪਰ ਮਾਂ-ਬਾਪ ਨਹੀਂ ਬੈਠੇ ਦਿਖਣੇ ਚਾਹੀਦੇ ਵਿਹੜੇ 'ਚ, ਮਾਂ-ਬਾਪ ਨਹੀਂ ਦਿਖਣੇ ਚਾਹੀਦੇ। ਇਹ ਅੱਜ ਦੀਆਂ ਬਹੂਆਂ ਦੀ ਡਿਮਾਂਡ ਹੈ। ਜੇ ਮੁੰਡਿਆਂ 'ਚ ਜੁਰਤ ਹੋਵੇ ਨਾ, ਮੁੰਡੇ ਇੱਕ ਵਾਰ ਆਪਣੀ ਜਨਾਨੀ ਨੂੰ ਇਹ ਕਿਹਾ ਕਰੋ ਵੀ ਤੂੰ ਪੇਕਿਆਂ ਨੂੰ ਜਾ, ਜੇ ਤੂੰ ਮੇਰੇ ਮਾਂ-ਬਾਪਾਂ ਤੋਂ ਅੱਕੀ ਹੋਈ ਐ, ਤੂੰ ਪੇਕਿਆਂ ਨੂੰ ਜਾ, ਮੈਂ ਤੈਨੂੰ ਛੱਡਣ ਨੂੰ ਤਿਆਰ ਹਾਂ, ਪਰ ਆਪਣੇ ਜਵਾਕ ਮੇਰੇ ਕੋਲ ਛੱਡ ਜਾ। ਤੁਸੀਂ ਫਿਰ ਇਹ ਪਰਖ ਕਰਕੇ ਦੇਖਿਓ ਵੀ ਤੁਹਾਡੀ ਜਨਾਨੀ ਕੱਲੀ ਜਾਂਦੀ ਹੈ ਪੇਕਿਆਂ ਨੂੰ, ਉਹ ਜਵਾਕਾਂ ਨੂੰ ਤੁਹਾਡੇ ਕੋਲ ਛੱਡ ਕੇ, ਨਾਲੇ ਪਿਓ ਐ ਤੂੰ, ਛੱਡ ਕੇ ਜਾਂਦੀ ਹੈ? ਕਹੂਗੀ ਨਾ, ਜਵਾਕ ਤਾਂ ਮੈਂ ਨਾਲੇ ਲੈ ਕੇ ਜਾਊਂਗੀ, ਮੈਂ ਆਪਣੇ ਪੁੱਤ ਤੋਂ ਨਹੀਂ ਦੂਰ ਰਹਿ ਸਕਦੀ, ਮੈਂ ਆਪਣੀ ਧੀ ਤੋਂ ਨਹੀਂ ਦੂਰ ਰਹਿ ਸਕਦੀ। ਤੁਸੀਂ ਫਿਰ ਉਹਨਾਂ ਨੂੰ ਸਵਾਲ ਕਰੋ ਵੀ ਅਸੀਂ ਆਪਣੇ ਮਾਂ-ਬਾਪਾਂ ਤੋਂ ਕਿਵੇਂ ਦੂਰ ਰਹੀਏ, ਸਾਡੇ ਮਾਂ-ਬਾਪ ਸਾਤੋਂ ਦੂਰ ਕਿਵੇਂ ਰਹਿ ਜਾਣਗੇ? ਤੁਹਾਡੇ ਇਹ ਮਨਾਂ ਦਾ ਭੁਲੇਖਾ ਹੈ, ਤੁਹਾਡੇ ਮਨਾਂ ਦਾ ਭੁਲੇਖਾ ਵੀ ਤੁਸੀਂ ਜਵਾਨ ਹੋ ਗਏ, ਤੁਸੀਂ 40 ਸਾਲ ਦੇ ਹੋ ਗਏ, ਤੁਸੀਂ 45 ਸਾਲ ਦੇ ਹੋ ਗਏ। ਨਹੀਂ, ਮਾਂ-ਬਾਪ ਨੂੰ ਤੁਸੀਂ ਛੋਟੇ ਹੀ ਹੋ। ਮਾਂ-ਬਾਪ ਦੀਆਂ ਅੱਖਾਂ 'ਚੋਂ ਕਦੇ ਬੱਚੇ ਦਾ ਬਚਪਨ ਜਾਂਦਾ ਹੀ ਨਹੀਂ। ਜਦ ਵੀ ਮਾਂ ਰੋਊਗੀ, ਪੁੱਤ ਦੀ ਸਤਾਈ ਹੋਈ, ਤਾਂ ਉਹਦਾ ਬਚਪਨ ਯਾਦ ਕਰਕੇ ਰੋਊਗੀ ਵੀ ਪੁੱਤਰਾ, ਤੈਨੂੰ ਕਿੰਨੀਆਂ ਰੀਝਾਂ ਲਾ ਕੇ ਪਾਲਿਆ, ਤੈਨੂੰ ਰਾਤਾਂ ਝਾਕ ਝਾਕ ਕੇ ਪਾਲਿਆ, ਤੈਨੂੰ ਆਹ ਦਿਨ ਦੇਖਣ ਨੂੰ ਮੈਂ ਪਾਲਿਆ। ਤਾਂ ਤੁਸੀਂ ਮਾਪੇ ਹੋ ਕੇ ਵੀ ਤੁਸੀਂ ਮਾਪਿਆਂ ਦੀ ਅੱਗ ਨੂੰ ਨਹੀਂ ਜਾਣਦੇ। ਬਾਪ ਪੂਰਾ ਜ਼ੋਰ ਲਾਉਂਦਾ ਹੈ ਵੀ ਮੇਰੇ ਧੀਆਂ ਪੁੱਤਾਂ ਦੀ ਕੋਈ ਖਵਾਹਿਸ਼ ਮਨ 'ਚ ਨਾ ਰਹਿ ਜਾਵੇ। ਬਾਪ ਆਪਣੀ ਸਾਰੀ ਜ਼ਿੰਦਗੀ ਦੀ ਪੂੰਜੀ ਧੀ ਦੇ ਵਿਆਹ 'ਤੇ 5-7 ਘੰਟਿਆਂ 'ਚ ਲੁਟਾ ਆਉਂਦਾ ਹੈ। ਇੱਕ ਦਿਹਾੜੀ 'ਚ ਸਾਰੀ ਪੂੰਜੀ ਲੁਟਾ ਆਉਂਦਾ ਹੈ।
ਪਰ ਮੈਂ ਅੱਜ ਦੇ ਸਮੇਂ 'ਚ ਇਹ ਵੀ ਦੇਖਿਆ, ਜੇ ਪੁੱਤ ਨਹੀਂ ਸਾਂਭਦੇ ਤਾਂ ਧੀਆਂ ਵੀ ਨਹੀਂ ਸਾਂਭਦੀਆਂ। ਕੋਈ ਨਹੀਂ ਸਾਂਭਦਾ ਮਾਂ ਬਾਪ ਨੂੰ। ਜਿਨ੍ਹਾਂ ਦੇ ਰੁਲਦੇ ਆ, ਉਹਨਾਂ ਦੇ ਕੋਈ ਕੈਨੇਡਾ ਬੈਠਾ ਹੈ, ਕੋਈ ਅਮਰੀਕਾ ਬੈਠਾ ਹੈ, ਕਿਸੇ ਕੋਲ 100-100 ਕਿੱਲਾ ਜ਼ਮੀਨ ਦਾ, ਕਿਸੇ ਕੋਲ ਕੁਛ। ਮੈਂ ਕਹਿੰਦੀ ਆ ਵੀ ਸੁੱਖ ਸਾਡੇ ਕਰਮਾਂ ਦਾ ਹੈ, ਨਾ ਸੁੱਖ ਕਿੱਲਿਆਂ ਦਾ, ਨਾ ਸੁੱਖ ਕੈਨੇਡਾ ਅਮਰੀਕਾ ਦਾ, ਨਾ ਸੁੱਖ ਪੈਸੇ ਦਾ। ਸੁੱਖ ਸਾਡੇ ਕਰਮਾਂ ਦਾ ਹੈ, ਸੁੱਖ ਸਾਡੀ ਔਲਾਦ ਦੀ ਮੱਤ ਦਾ ਹੈ। ਜੇ ਉਹਨਾਂ ਦੇ ਅੰਦਰ ਮੱਤ ਹੈ, ਉਹ ਚੰਗੀ ਮੱਤ ਦੇ ਮਾਲਕ ਹੈ। ਕਿੰਨੀ ਉਹ ਜਵਾਕ ਦੀ ਚੰਗੀ ਪਰਵਰਿਸ਼ ਕਰ ਲੈ, ਕਿੰਨੀ ਉਹ ਚੰਗੀ ਪਰਵਰਿਸ਼ ਕਰ ਲੈ, ਡਿਪੈਂਡ ਬਗਾਨੀ ਤੇ ਕਰਦਾ ਹੈ। ਉਹਨੇ ਆ ਕੇ ਮੁੰਡੇ ਨੂੰ ਕਿਹਾ ਜਿਹਾ ਬਣਾਉਣਾ ਹੈ। ਅਗਲੇ ਬਣਦੇ ਆ। ਮੈਂ ਤਾਂ ਫੇਰ ਗੱਲ, ਮੇਰੀ ਦੂਈ ਵੀਡੀਓ ਵਾਲੀ ਫੇਰ ਗੱਲ ਆ ਗਈ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਬਣ ਕਿਵੇਂ ਜਾਂਦੇ ਨੇ। ਅਸੀਂ ਵੀ ਜਵਾਨੀ ਹੰਢਾਈ ਹੈ, ਸਾਡੇ ਆਦਮੀਆਂ ਤੇ ਵੀ ਜਵਾਨੀ ਤੀ, ਸਾਡੇ ਤਾਂ ਨਹੀਂ ਸਾਡੇ ਮਗਰ ਲੱਗੇ, ਨਾ ਸਾਨੂੰ ਲਾਉਣੇ ਆਏ ਆ, ਨਾ ਸਾਡੇ 'ਚ ਜੁਰਤ ਤੀ। ਪਰ ਅੱਜ ਦੀਆਂ ਜਾਂ ਤਾਂ ਆਜ਼ਾਦ ਇੰਨੀਆਂ ਨੇ, ਜਾਂ ਉਹਨਾਂ ਨੂੰ ਅਕਲ ਕੱਖ ਦੀ ਨਹੀਂ। ਇੱਕ ਬਾਪ ਸਾਰੀ ਜ਼ਿੰਦਗੀ ਬੋਝਾ ਢੋਂਦਾ ਫਿਰਦਾ, ਮਿੱਟੀ ਨਾਲ ਮਿੱਟੀ ਹੁੰਦਾ ਫਿਰਦਾ, ਪਸੀਨੋ ਪਸੀਨੀ ਹੁੰਦਾ ਫਿਰਦਾ। ਕਾਹਦੇ ਲਈ? ਧੀਆਂ ਪੁੱਤਾਂ ਲਈ। ਘਰ ਆ ਕੇ ਮਰ ਕੇ ਗਿਰਦਾ ਹੈ, ਸਾਹੋ ਸਾਹ ਹੋਇਆ ਹੁੰਦਾ ਹੈ, ਪਿਓ ਸਾਹੋ ਸਾਹ ਹੋਇਆ ਪਿਆ ਹੁੰਦਾ ਹੈ, ਪੁੱਤ ਕਈ ਵਾਰ ਪਟਿਆਂ ਨੂੰ ਤੇਲ ਲਾਈ ਪਿਆ ਹੁੰਦਾ। ਤੁਸੀਂ ਜਦ ਫਿਰ ਵਿਆਹ ਹੋ ਜਾਂਦੇ ਹੋ, ਜਦ ਐਨ ਮਾਂ ਬਾਪ ਦੇ ਕਹਿੰਦੇ ਹੁੰਦੇ ਨੇ, ਮਾਂ ਬਾਪ ਨੇ ਪੂਰੀ ਪਰਵਰਿਸ਼ ਕਰਕੇ ਤੁਹਾਨੂੰ ਪੂਰੇ ਦਰਖਤ ਬਣਾਤਾ ਬਈ ਹੁਣ ਇਹਦੀ ਛਾਂ ਬੈਠਾਂਗੇ, ਜਦ ਇਹ ਅਗਲੀ ਲੈ ਕੇ ਉਹ ਜਾਂਦੀ ਆ, ਉਹ ਜਾਂਦੀ ਆ। ਤੁਹਾਡੇ 'ਚ ਹਿੰਮਤ ਨਹੀਂ। ਮੈਂ ਤਾਂ ਕੋਸੂੰਗੀ ਉਹ ਮੁੰਡਿਆਂ ਨੂੰ। ਅੱਗੇ ਆਦਮੀਆਂ 'ਚ ਜੁਰਤ ਹੁੰਦੀ ਤੀ, ਜੁਰਤ ਹੁੰਦੀ ਤੀ। ਅੱਜ ਦੇ ਤਾਂ ਲਾਟੂ ਨੇ, ਜਿਵੇਂ ਵਜਾਉਂਦੀਆਂ ਨੇ ਉਵੇਂ ਅਗਲੇ ਵੱਜਦੇ ਨੇ। ਜਾਂ ਸਾਰੀ ਦਿਹਾੜੀ ਆਲੇ ਦੁਆਲੇ ਫਿਰੀ ਜਾਣਾ, ਡਾਰਲਿੰਗ ਡਾਰਲਿੰਗ ਕਰਦਾ, ਅਗਲੀਆਂ ਤਾਂ ਫਿਰ ਸਿਰ ਤੇ ਬੈਠਣਗੀਆਂ ਹੀ। ਇੱਥੇ ਪਾਣੀ ਦਾ ਗਲਾਸ ਵੀ ਆ ਕੇ ਬਾਹਰੋਂ ਰੋਹਬ ਨਾਲ ਮੰਗਦੇ ਨੇ। ਕਿਤੇ ਕਿਤੇ ਚੜ੍ਹਾਈ ਹੁੰਦੀ ਹੁੰਦੀ ਹੈ, ਪਰ ਮਜਾਲ ਨਹੀਂ ਹੈਗੀ। ਪਾਣੀ ਦਾ ਗਲਾਸ ਵੀ ਦੇਖ ਕੇ ਆਪ ਭੱਜਣਾ ਪੈਂਦਾ ਵੀ ਨਹੀਂ, ਗਾਹਾਂ ਤੇ ਖਬਰਾਂ ਕਿਹੜਾ ਸਲੂਫਾ ਮਿਲੂਗਾ। ਜੁਰਤ ਨਹੀਂ। ਮੈਂ ਕਹੂੰਗੀ, ਕਹਿੰਦੀ ਰਹੂੰਗੀ, ਜਦ ਵਾਲੇ ਸਮੇਂ 'ਚ ਅੱਜ ਵਾਲੇ ਸਮੇਂ 'ਚ ਫਰਕ ਕਿੱਥੇ ਆ ਗਿਆ? ਨਾ ਮੁੰਡਿਆਂ 'ਚ ਜੁਰਤ ਰਹੀ ਹੈ, ਨਾ ਕੁੜੀਆਂ 'ਚ ਅਕਲ ਰਹੀ ਹੈ, ਨਾ ਲਿਆਕਤ ਰਹੀ ਹੈ।
ਤਾਂ ਹੀ ਮਾਂ-ਬਾਪ ਰੋਂਦੇ ਫਿਰਦੇ ਨੇ, ਆਸ਼ਰਮਾਂ 'ਚ ਰੁਲਦੇ ਫਿਰਦੇ ਨੇ। ਨੋਟਾਂ ਦੇ ਮਾਲਕ, ਜ਼ਮੀਨਾਂ ਦੇ ਮਾਲਕ, ਕੋਠੀਆਂ ਕਾਰਾਂ ਦੇ ਮਾਲਕ, ਇਹ ਤੁਹਾਡੀਆਂ ਪੜ੍ਹਾਈਆਂ ਸਾਰੀਆਂ ਖੂਹ ਖਾਤੇ ਆ, ਖੂਹ ਖਾਤੇ ਆ। ਜਦ ਤੁਸੀਂ ਇੰਨੀ ਕੁ ਪੜ੍ਹਾਈ ਨਾ ਨਾ ਪੜ੍ਹੀ ਵੀ ਅਸੀਂ ਜੰਮਣੇ ਵਾਲਿਆਂ ਨੂੰ ਕਿਵੇਂ ਸਾਂਭਣਾ, ਤੁਹਾਡੀ ਪੜ੍ਹਾਈ ਸਾਰੀ ਬੇਕਾਰ ਹੈ। ਜਾਂ ਅਸੀਂ ਦੋ ਜ਼ਿੰਦਗੀ ਦੀਆਂ ਗੱਲਾਂ ਨਾ ਸਿੱਖ ਸਕੇ, ਹੋਰ ਸਾਡੇ ਕੁਛ ਵੀ ਲੇਖੇ ਨਹੀਂ ਹੈਗਾ, ਸਭ ਖਤਮ ਹੈ। ਠੀਕ ਹੈ। ਸਮਾਜ ਵਿੱਚ ਇੱਜ਼ਤ ਕਮਾਉਣੀ ਬਹੁਤ ਔਖੀ ਹੈ, ਰਿਸ਼ਤਿਆਂ 'ਚ ਇੱਜ਼ਤ ਕਮਾਉਣੀ ਬਹੁਤ ਔਖੀ ਹੈ। ਇੱਕੋ ਆ ਕੇ ਖਿਲਾਰੇ ਪਾ ਦਿੰਦੀ ਹੈ, ਤਹਿਸ ਨਹਿਸ ਕਰ ਦਿੰਦੀ ਹੈ ਦੂਰ ਦੂਰ ਤੱਕ। ਬਹੁਤ ਔਖੇ ਆ ਰਿਸ਼ਤੇ ਸਾਂਭਣੇ, ਸਮੇਟ ਕੇ ਰੱਖਣੇ। ਫਿਰ ਅਖੀਰ ਨੂੰ ਅਗਲਾ ਸਾਥ ਛੱਡ ਦਿੰਦਾ ਹੈ। ਅਗਲਾ ਕਹਿੰਦਾ ਵੀ ਮਰੋ, ਸੜੋ, ਗਲੋ, ਜਾਓ ਜਿੱਥੇ ਜਾਣਾ। ਜੇ ਤੁਸੀਂ ਸਾਡੇ ਨਾਲ ਨਹੀਂ ਤਾਂ ਅਸੀਂ ਵੀ ਤੁਹਾਡੇ ਨਾਲ ਨਹੀਂ। ਠੀਕ ਹੈ। ਸੋ ਇਹ ਗੱਲਾਂ ਮੈਂ ਫੇਰ ਕਹਿੰਦੀ ਹਾਂ, ਆਦਮੀ ਵਾਲੀ ਜੁਰਤ 'ਚ ਆਓ। ਮੁੰਡੇ ਸਹੀ ਨੂੰ ਸਹੀ, ਗਲਤ ਨੂੰ ਗਲਤ ਕਹਿਣ ਦੀ ਹਿੰਮਤ ਰੱਖਣ। ਮੈਂ ਨਹੀਂ ਕਹਿੰਦੀ ਵੀ ਕੁੜੀਆਂ ਤੋਂ ਤੁਸੀਂ ਬਰਖਲਾਫ ਚੱਲੋ, ਚੱਲੋ, ਰਾਹ ਸਿਰ ਦਾ ਚੱਲੋ। ਇਹ ਨਾ ਹੋਵੇ ਜਿੱਥੇ ਉਹ ਖੜਾਉਣ ਉੱਥੇ ਤੁਸੀਂ ਖੜੋ, ਜਿੱਥੇ ਤੁਹਾਨੂੰ ਬਿਠਾਉਣ ਉੱਥੇ ਤੁਸੀਂ ਬੈਠੋ। ਠੀਕ ਹੈ। ਫਿਰ ਆਦਮੀ ਤੁਸੀਂ ਨਹੀਂ, ਆਦਮੀ ਅਗਲੀ ਹੈ, ਉਹ 'ਚ ਜੁਰਤ ਹੈ। ਤੁਸੀਂ ਕਰਦੇ ਹੋ ਜਨਾਨਿਆਂ ਵਾਲਾ ਕੰਮ। ਮਾਂ ਬਾਪਾਂ ਦੀ ਕਦਰ ਪਾਇਆ ਕਰੋ। ਜਿਹਾ ਜਿਹਾ ਬੀਜੋਗੇ ਉਹੋ ਜਿਹਾ ਹੀ ਵੱਢੋਗੇ। ਭੁੱਲ ਜਾਓ, ਭੁੱਲ ਜਾਓ ਵੀ ਤੁਹਾਡੀ ਮਾਇਆ ਤੁਹਾਨੂੰ ਸੁੱਖ ਦੇ ਦੂਗੀ, ਹੋ ਹੀ ਨਹੀਂ ਸਕਦਾ। ਮਾਂ ਬਾਪਾਂ ਨੂੰ ਰਵਾਉਂਗੇ, ਆਉਣੇ ਵਾਲੇ ਸਮੇਂ 'ਚ ਰੋਂਦੇ ਰਹੋਗੇ। ਮਾਂ ਬਾਪਾਂ ਨੂੰ ਹਸਾਓਗੇ, ਆਉਣੇ ਵਾਲੇ ਸਮੇਂ 'ਚ ਹੱਸਦੇ ਰਹੋਗੇ, ਕਿਉਂਕਿ ਅਸੀਸਾਂ ਨੇ ਹਸਾਉਣਾ ਹੈ, ਦੁਰਾਸੀਸਾਂ ਨੇ ਰਵਾਉਣਾ ਹੈ। ਠੀਕ ਹੈ। ਸੋ ਇਹ ਗੱਲਾਂ ਮੈਂ ਕਹਿੰਦੀ ਹਾਂ, ਕਹਿੰਦੀ ਰਹੂੰਗੀ। ਜੋ ਦੇਖਦੇ ਹਾਂ ਸਮਾਜ 'ਚ, ਸਾਨੂੰ ਕਹਿਣੋਂ ਜਕਣਾ ਨਹੀਂ ਚਾਹੀਦਾ, ਕਹਿ ਦੇਣਾ ਚਾਹੀਦਾ। ਠੀਕ ਹੈ ਜੀ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।